ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਈਡੀ ਦੇ ਐਕਸ਼ਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਈਡੀ ਦੇ ਵੱਲੋਂ ਵੱਡਾ ਐਕਸ਼ਨ ਕਰਦੇ ਹੋਏ ਨਜਾਇਜ਼ ਮਾਈਨਿੰਗ ਮਾਮਲੇ ਦੇ ਉੱਪਰ ਐਮਐਲਏ ਨੂੰ ਗ੍ਰਿਫਤਾਰ ਕੀਤਾ ਗਿਆ। ਸਿਰਫ ਐਮਐਲਏ ਨਹੀਂ, ਉਹਨਾਂ ਦੇ ਬੇਟੇ ਨੂੰ ਵੀ ਇਸ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਇਹ ਐਮਐਲਏ ਲਗਾਤਾਰ ਈਡੀ ਦੇ ਰਡਾਰ ਦੇ ਉੱਪਰ ਚੱਲ ਰਿਹਾ ਸੀ। ਪਹਿਲਾਂ ਵੀ ਇਹਨਾਂ ਦੇ ਘਰ ਅਤੇ ਦਫ਼ਤਰ ਦੇ ਵਿੱਚ ਛਾਪੇਮਾਰੀ ਹੋ ਚੁੱਕੀ ਹੈ, ਜਾਂਚ ਚੱਲ ਰਹੀ ਸੀ, ਜਿਸ ਦੇ ਵਿੱਚ ਵੱਡੇ ਤੇ ਅਹਿਮ ਸਬੂਤ ਨੇ ਜਿਹੜੇ ਈਡੀ ਨੂੰ ਮਿਲੇ ਤੇ ਜਿਸ ਤੋਂ ਬਾਅਦ ਹੁਣ ਈਡੀ ਦੇ ਵੱਲੋਂ ਵੱਡਾ ਐਕਸ਼ਨ ਕਰਦੇ ਹੋਏ ਐਮਐਲਏ ਅਤੇ ਉਸਦੇ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖਬਰ ਈਡੀ ਦੇ ਐਕਸ਼ਨ ਦੇ ਨਾਲ ਜਿਹੜੀ ਕਿ ਹਰਿਆਣਾ ਦੇ ਵਿੱਚ ਈਡੀ ਦਾ ਐਕਸ਼ਨ ਹੋਇਆ। ਦੱਸ ਦਈਏ ਕਿ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਇਨਫੋਰਸਮੈਂਟ ਡਾਇਰੈਕਟ ਯਾਨੀ ਕਿ ਈਡੀ ਐਕਸ਼ਨ ਦੇ ਵਿੱਚ ਆਈ ਹੈ ਤੇ ਸ਼ੁੱਕਰਵਾਰ ਅਤੇ ਸ਼ਨੀਵਾਰ ਦੀ ਰਾਤ ਈਡੀ ਨੇ ਸੋਨੀਪਤ ਦੇ ਕਾਂਗਰਸ ਵਿਧਾਇਕ ਸੁਰਿੰਦਰ ਪਵਾਰ ਅਤੇ ਪੁੱਤ ਨੂੰ ਗ੍ਰਿਫਤਾਰ ਗ੍ਰਿਫਤਾਰ ਕਰ ਲਿਆ ਹੈ। ਸੋ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਮਿਲੀ ਹੈ ਕਿ ਸੋਨੀਪਤ ਸਥਿਤ ਘਰ 'ਚ ਹੀ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਪਹਿਲਾਂ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ ਤੇ ਬਾਅਦ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਹੁਣ ਸੁਰਿੰਦਰ ਪਵਾਰ ਅਤੇ ਉਹਨਾਂ ਦੇ ਬੇਟੇ ਨੂੰ ਈਡੀ ਅੰਬਾਲੇ ਲੈ ਕੇ ਗਈ ਹੈ, ਜਿੱਥੇ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦੇ ਰਿਮਾਂਡ ਦੀ ਮੰਗ ਵੀ ਕੀਤੀ ਜਾਵੇਗੀ। ਸੋ ਪਵਾਰ ਦੀ ਗ੍ਰਿਫਤਾਰੀ ਨੂੰ ਕਰਨ ਤੋਂ ਬਾਅਦ ਇਹ ਅੰਬਾਲੇ ਲੈ ਗਏ ਨੇ ਤੇ ਅੰਬਾਲੇ ਦੀ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਣਾ ਹੈ। ਦੱਸ ਦਈਏ ਕਿ ਅਜੇ ਪਹਿਲਾਂ ਵੀ ਇਹਨਾਂ ਤੋਂ ਇਸ ਸੰਬੰਧ ਦੇ ਵਿੱਚ ਪੁੱਛਗਿੱਛ ਹੋ ਚੁੱਕੀ ਹੈ। ਨਜਾਇਜ਼ ਮਾਈਨਿੰਗ ਅਤੇ ਮਨੀ ਲਾਂਡਰਿੰਗ ਮਾਮਲੇ ਦੇ ਦੌਰਾਨ ਇਹ ਜਿਹੜੀ ਪੁੱਛਗਿੱਛ ਸੀਗੀ ਉਹ ਈਡੀ ਦੇ ਵੱਲੋਂ ਪਹਿਲਾਂ ਵੀ ਕੀਤੀ ਗਈ ਸੀ। ਜਨਵਰੀ ਦੇ ਵਿੱਚ ਵੀ ਇਹਨਾਂ ਦੇ ਉੱਪਰ ਇੱਕ ਔਰ ਰੇਡ ਕੀਤੀ ਗਈ ਸੀ, ਦਫ਼ਤਰ ਦੇ ਵਿੱਚ ਰੇਡ ਕੀਤੀ ਗਈ ਸੀ। ਸੋ ਇਹ ਮਾਮਲਾ ਜਿਹੜਾ ਹੈਗਾ ਨਜਾਇਜ਼ ਮਾਈਨਿੰਗ ਦੇ ਨਾਲ ਜੁੜਿਆ ਹੋਇਆ ਹੈ। ਗ੍ਰਿਫਤਾਰ ਕੀਤੇ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਜਮਨਾ ਨਗਰ ਤੋਂ ਸਾਬਕਾ ਐਨਐਲਓ ਵਿਧਾਇਕ ਦਿਲਬਾਗ ਸਿੰਘ ਦੇ ਨਾਲ ਉਹਨਾਂ ਦਾ ਇਹ ਮਾਮਲਾ ਜੁੜਿਆ ਹੋਇਆ। ਸੁਰਿੰਦਰ ਸੁਰਿੰਦਰ ਪਵਾਰ ਦੇ ਖਿਲਾਫ ਮਨੀ ਲਾਂਡਰਿੰਗ ਨੂੰ ਲੈ ਕੇ ਵੀ ਕੁਝ ਅਹਿਮ ਸਬੂਤ ਜਿਹੜੇ ਮਿਲੇ ਨੇ। ਈਡੀ ਨੇ ਜੋ ਦਸਤਾਵੇਜ਼ ਜ਼ਬਤ ਕੀਤੇ ਨੇ ਉਹਨਾਂ ਦੇ ਵਿੱਚ ਪਵਾਰ ਨੂੰ ਦੇ ਜਿਹੜੇ ਜਵਾਬ ਨੇ ਉਹ ਈਡੀ ਨੂੰ ਸੰਤੁਸ਼ਟ ਨਹੀਂ ਕਰ ਪਾਏ। ਸੋ ਈਡੀ ਉਹਨਾਂ ਦੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਜਿਹੜੇ ਉਹਨਾਂ ਤੋਂ ਸਵਾਲ ਜਵਾਬ ਈਡੀ ਵੱਲੋਂ ਕੀਤੇ ਗਏ ਸੀ ਉਹਨਾਂ ਤੋਂ ਸੰਤੁਸ਼ਟ ਨਹੀਂ ਹੋਈ, ਜਿਸ ਤੋਂ ਬਾਅਦ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਇਹ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ। ਵਿਧਾਇਕ surinder pawar haryana ਦੇ ਨਾਲ ਨਾਲ ਰਾਜਸਥਾਨ ਦੇ ਵਿੱਚ ਵੀ ਮਾਈਨਿੰਗ ਦਾ ਕੰਮ ਕਰਦੇ ਨੇ। ਕਰੀਬ ਸੱਤ ਮਹੀਨੇ ਪਹਿਲਾਂ ਈਡੀ ਦੀ ਟੀਮ ਨੇ ਉਹਨਾਂ ਦੇ ਸੋਨੀਪਤ ਦੇ ਸੈਕਟਰ ਪੰਦਰਾਂ ਸਥਿਤ ਘਰ ਦੇ ਵਿੱਚ ਰੇਡ ਕੀਤੀ ਸੀ, ਜਿਹੜੇ ਮਾਈਨਿੰਗ ਕਾਰੋਬਾਰ ਦੇ ਵਿੱਚ ਕਰੀਬ ਛੱਤੀ ਘੰਟੇ ਤੱਕ ਇਹ ਜਿਹੜੀ ਜਾਂਚ ਹੈ ਉਦੋਂ ਚੱਲੀ ਸੀ, ਜਿਸ ਤੋਂ ਬਾਅਦ ਮਾਈਨਿੰਗ ਕਾਰੋਬਾਰ ਦੇ ਨਾਲ ਨਾਲ ਮਨੀ ਲਾਂਡਰਿੰਗ ਦੀ ਜਾਂਚ ਲਈ ਵੀ ਟੀਮ ਨੇ ਘਰ ਦੇ ਵਿੱਚ ਰੱਖੇ ਹੋਏ ਜਿਹੜੇ ਡਾਕੂਮੈਂਟ ਨੇ ਉਹ ਚੈੱਕ ਕੀਤੇ ਸੀ।
ਦੋ ਦਿਨ ਪਹਿਲਾਂ ਈਡੀ ਨੇ ਦੋ ਦਿਨ ਪਹਿਲਾਂ ਦੀ ਜੇਕਰ ਗੱਲ ਕਰੀਏ, ਕਿਉਂਕਿ ਈਡੀ ਲਗਾਤਾਰ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਐਕਸ਼ਨ ਦੇ ਵਿੱਚ ਹੈ। ਦੋ ਦਿਨ ਪਹਿਲਾਂ ਈਡੀ ਨੇ ਮਹਿੰਦਰਗੜ੍ਹ ਤੇ ਕਾਂਗਰਸ ਦੇ ਐਮਐਲਏ ਰਾਵਦਾਨ ਸਿੰਘ ਦੇ ਉੱਪਰ ਵੀ ਰੇਡ ਕੀਤੀ ਸੀ। ਉਹਨਾਂ ਨੇ ਮਹਿੰਦਰਗੜ੍ਹ ਤੇ ਗੁਰੂਗ੍ਰਾਮ ਸਮੇਤ ਪੰਜ ਸ਼ਹਿਰਾਂ ਵਿੱਚ ਪੰਦਰਾਂ ਠਿਕਾਣਿਆਂ ਦੀ ਜਾਂਚ ਕੀਤੀ ਸੀ। ਇਹ ਕਾਰਵਾਈ ਤਕਰੀਬਨ ਚੌਵੀ ਘੰਟੇ ਤੱਕ ਚੱਲੀ ਸੀ, ਜਿਸ ਤੋਂ ਬਾਅਦ ਈਡੀ ਨੇ ਉਹਨਾਂ ਦੇ ਠਿਕਾਣਿਆਂ ਤੋਂ ਮਿਲੇ ਜਿਹੜੇ ਦਸਤਾਵੇਜ਼ ਸੀ, ਬੈਂਕ ਡਿਟੇਲ ਤੇ ਪ੍ਰਾਪਰਟੀ ਦੇ ਨਾਲ ਜੁੜੇ ਹੋਏ ਜਿਹੜੇ ਕਾਗਜ਼ਾਤ ਨੇ, ਉਹਨਾਂ ਦੀਆਂ ਕਾਪੀਆਂ ਵੀ ਲਈਆਂ ਸੀ। ਖਾਸ ਗੱਲ ਇਹ ਹੈ ਕਿ ਰਾਵਦਾਨ ਸਿੰਘ ਅਤੇ surinder pawar haryana ਦੇ ਪੂਰਬ ਸੀਐਮ ਭੁਪਿੰਦਰ ਹੁੱਡਾ ਦੇ ਕਰੀਬੀ ਮੰਨੇ ਜਾਂਦੇ ਨੇ। ਹੁੱਡਾ ਦੀ ਅਗਵਾਈ ਦੇ ਵਿੱਚ ਹੀ ਕਾਂਗਰਸ ਅਕਤੂਬਰ ਨਵੰਬਰ ਦੇ ਵਿੱਚ ਹੋਣ ਵਾਲੀ ਵਿਧਾਨ ਸਭਾ ਚੁਣਾਵ ਲੜ ਰਹੀ ਹੈ। ਹੁੱਡਾ ਫਿਲਹਾਲ ਕਾਂਗਰਸ ਦੀ ਤਰਫ ਤੋਂ ਸੀਐਮ ਦੀ ਕੁਰਸੀ ਦੇ ਸਭ ਤੋਂ ਵੱਡੇ ਦਾਅਵੇਦਾਰ ਨੇ। ਸੋ ਦੱਸ ਦਈਏ ਕਿ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਥੇ ਸਿਰਫ ਔਰ ਸਿਰਫ ਤਿੰਨ ਕੁ ਮਹੀਨੇ ਦਾ ਟਾਈਮ ਰਹਿ ਗਿਆ ਅਤੇ ਭੁਪਿੰਦਰ ਹੁੱਡਾ ਜਿਹੜੇ ਲਗਾਤਾਰ ਹਮਲਾਵਰ ਹੁੰਦੇ ਨਜ਼ਰ ਆ ਰਹੇ ਨੇ ਸੱਤਾ ਪਾਰਟੀ ਦੇ ਉੱਪਰ, ਭਾਵ ਕਿ ਬੀਜੇਪੀ ਦੇ ਉੱਪਰ। ਸੋ ਇਸੇ ਦੌਰਾਨ ਈਡੀ ਹੁਣ ਜਿਹੜਾ ਐਕਸ਼ਨ ਮੋਡ ਦੇ ਵਿੱਚ ਹਰਿਆਣਾ ਦੇ ਵਿੱਚ ਦਿਖਾਈ ਦੇ ਰਹੀ ਹੈ। ਦੱਸ ਦਈਏ ਕਿ ਪਿਛਲੇ ਦਿਨੀ ਅਮਿਤ ਸ਼ਾਹ ਦੇ ਵੱਲੋਂ ਵੀ ਫੇਰੀ ਪਾਈ ਗਈ ਸੀ, ਜਿੱਥੇ ਕਿ ਉਹਨਾਂ ਦੇ ਵੱਲੋਂ ਚੋਣਾਂ ਦੇ ਵਿੱਚ ਬੀਜੇਪੀ ਦੀ ਗੱਲ ਕੀਤੀ ਗਈ ਸੀ ਕਿ ਬੀਜੇਪੀ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਇੱਥੇ ਫਿਰ ਤੋਂ ਸਰਕਾਰ ਬਣਾਵੇਗੀ। ਸੋ ਉਹਨਾਂ ਦੇ ਜਾਣ ਤੋਂ ਬਾਅਦ ਲਗਾਤਾਰ ਈਡੀ ਹੈ ਜਿਹੜੀ ਉਹ ਐਕਟਿਵ ਹਰਿਆਣਾ ਵਿੱਚ ਦਿਖਾਈ ਦੇ ਰਹੀ ਹੈ। ਭਾਵੇਂ ਕਿ ਜਿਸ ਮਾਮਲੇ ਦੇ ਵਿੱਚ ਨਜਾਇਜ਼ ਮਾਈਨਿੰਗ ਤੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਸੁਰਿੰਦਰ ਪਵਾਰ ਕਾਂਗਰਸ ਦੇ ਜਿਹੜੇ ਐਮਐਲਏ ਨੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਇਹਦੀ ਜਾਂਚ ਪਹਿਲਾਂ ਤੋਂ ਹੀ ਚੱਲ ਰਹੀ ਹੈ ਤੇ ਜਨਵਰੀ ਦੇ ਵਿੱਚ ਵੀ ਇਹਨਾਂ ਦੇ ਉੱਪਰ ਜਿਹੜੀ ਰੇਡ ਹੈ ਉਹ ਈਡੀ ਦੇ ਵੱਲੋਂ ਕੀਤੀ ਗਈ ਸੀ ਤੇ ਲੰਮੇ ਸਮੇਂ ਤੱਕ ਇਹ ਜਾਂਚ ਚੱਲਦੀ ਰਹੀ ਸੀ, ਇਹਨਾਂ ਦੇ ਘਰ ਦੀ, ਇਹਨਾਂ ਦੇ ਦਫ਼ਤਰ ਦੀ ਜਾਂਚ ਹੁੰਦੀ ਰਹੀ ਸੀ। ਹੁਣ ਜੇਕਰ ਗੱਲ ਦਿਲਬਾਗ ਸਿੰਘ ਦੀ ਕਰੀਏ, ਜਿਹੜੇ ਕਿ ਕਰੀਬੀ ਮੰਨੇ ਜਾਂਦੇ ਨੇਗੇ ਸੁਰਿੰਦਰ ਪਵਾਰ ਦੇ, ਉਹਨਾਂ ਦੇ ਉੱਪਰ ਵੀ ਇਹ ਪਹਿਲਾਂ ਸ਼ਿਕੰਜਾ ਜਿਹੜਾ ਕਸਿਆ ਗਿਆ ਸੀ। ਸੋ ਦੱਸ ਦਈਏ ਕਿ ਜਨਵਰੀ ਮਹੀਨੇ ਦੇ ਵਿੱਚ ਉਹਨਾਂ ਦੇ ਪੰਜ ਦਿਨ ਦੀ ਰੇਡ ਚੱਲੀ ਸੀ, ਉਹਨਾਂ ਦੇ ਚਾਰ ਜਨਵਰੀ ਨੂੰ ਰੇਡ ਹੋਈ ਸੀ ਤੇ ਅੱਠ ਜਨਵਰੀ ਨੂੰ ਈਡੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਈਡੀ ਨੇ ਦਾਅਵਾ ਕੀਤਾ ਸੀ ਕਿ ਰੇਡ ਦੌਰਾਨ ਦਿਲਬਾਗ ਸਿੰਘ ਦੇ ਘਰ ਤੋਂ ਪੰਜ ਕਰੋੜ ਰੁਪਏ ਕੈਸ਼, ਤਿੰਨ ਗੋਲਡ ਬਿਸਕਿਟ, ਵਿਦੇਸ਼ੀ ਸ਼ਰਾਬ ਦੀਆਂ ਸੌ ਬੋਤਲਾਂ, ਵਿਦੇਸ਼ 'ਚ ਬਣਾਈ ਗਈ ਸੰਪਤੀ ਦੇ ਕਾਗਜ਼, ਪੰਜ ਵਿਦੇਸ਼ੀ ਰਾਫਲਾਂ, ਤਿੰਨ ਸੌ ਕਾਰਤੂਸ ਸਮੇਤ ਕਈ ਚੀਜ਼ਾਂ ਬਰਾਮਦ ਕੀਤੀਆਂ ਸੀ। ਜਿਸ ਤੋਂ ਬਾਅਦ ਜਮਨਾ ਨਗਰ ਦੇ ਉਹਨਾਂ ਨੂੰ ਖਿਲਾਫ ਆਰਮਜ਼ ਐਕਟ ਤੇ ਐਕਸਾਈਜ਼ ਐਕਟ ਦੇ ਵਿੱਚ ਦੋ ਕੇਸ ਦਰਜ ਕੀਤੇ ਗਏ ਸੀ। ਇੱਕ ਮਹੀਨੇ ਬਾਅਦ ਦਿਲਬਾਗ ਸਿੰਘ ਨੂੰ ਜ਼ਮਾਨਤ ਹੈ ਜਿਹੜੀ ਮਿਲ ਗਈ ਸੀ। ਹੁਣ ਦਿਲਬਾਗ ਸਿੰਘ ਤੋਂ ਬਾਅਦ ਵੱਡਾ ਜਿਹੜਾ ਐਕਸ਼ਨ ਹੈ ਉਹ ਹਰਿਆਣਾ ਦੇ ਵਿੱਚ ਕਾਂਗਰਸ ਦੇ ਜਿਹੜੇ ਵਿਧਾਇਕ ਨੇ ਸੁਰਿੰਦਰ ਪਵਾਰ ਦੇ ਉੱਪਰ ਦਿਖਾਈ ਦਿੱਤਾਗਾ। ਸੋ ਦੱਸ ਦਈਏ ਕਿ ਸੋਨੀਪਤ ਤੋਂ ਜਿਹੜੇ ਵਿਧਾਇਕ ਨੇ ਕਾਂਗਰਸ ਦੇ ਸੁਰਿੰਦਰ ਪਵਾਰ, ਉਹਨਾਂ ਦੇ ਉੱਪਰ ਐਕਸ਼ਨ ਹੋਇਆ। ਪਹਿਲਾਂ ਉਹਨਾਂ ਨੂੰ ਡਿਟੇਨ ਕੀਤਾ ਗਿਆ ਸੀ ਤੇ ਬਾਅਦ ਵਿੱਚ ਪੁੱਛਗਿੱਛ ਤੋਂ ਬਾਅਦ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ, ਮਨੀ ਲਾਂਡਰਿੰਗ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਨਾਲ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਆ ਰਹੀ ਹੈ ਕਿ ਉਹਨਾਂ ਦੇ ਬੇਟੇ ਨੂੰ ਵੀ ਨਾਲ ਗ੍ਰਿਫਤਾਰ ਕੀਤਾ ਗਿਆ ਅਤੇ ਈਡੀ ਦੇ ਜਿਹੜੇ ਮੁਲਾਜ਼ਮ ਨੇ, ਈਡੀ ਦੇ ਅਫਸਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਅੰਬਾਲੇ ਲੈ ਕੇ ਨੇ, ਜਿੱਥੇ ਅੰਬਾਲਾ ਦੀ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ ਅਤੇ ਉੱਥੇ ਰਿਮਾਂਡ ਦੀ ਜਿਹੜੀ ਉਹਨਾਂ ਦੀ ਮੰਗ ਕੀਤੀ ਜਾਵੇਗੀ। ਸੋ ਹੁਣ ਕਿਸ ਤਰ੍ਹਾਂ ਦਾ ਐਕਸ਼ਨ ਅਗਲੇਰਾ ਦੇਖਣ ਨੂੰ ਮਿਲੇਗਾ ਈਡੀ ਵੱਲੋਂ, ਕਿ ਈਡੀ ਦੇ ਵੱਲੋਂ ਜਦੋਂ ਉਹਨਾਂ ਨੂੰ ਪੇਸ਼ ਕਰਕੇ ਰਿਮਾਂਡ ਮੰਗਿਆ ਜਾਏਗਾ ਕਿ ਮਾਣਯੋਗ ਅਦਾਲਤ ਉਹਨਾਂ ਦਾ ਰਿਮਾਂਡ ਦਿੰਦੀ ਹੈ, ਕਿਸ ਤਰ੍ਹਾਂ ਦੇ ਜਿਹੜੇ ਮੁਸ਼ਕਲਾਂ ਹਾਲਾਤ ਜਿਹੜੇ ਬਣਨਗੇ ਉਹ ਐਮਐਲਏ ਸਾਹਿਬ ਦੇ, ਕਿੰਨੀਆਂ ਜ਼ਿਆਦਾ ਮੁਸ਼ਕਲਾਂ ਬਣਨਗੀਆਂ ਹੁਣ ਐਮਐਲਏ ਸਾਹਿਬ ਦੇ, ਕਿਉਂਕਿ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਉੱਪਰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਈਡੀ ਦਾ ਵੱਡਾ ਐਕਸ਼ਨ ਹੋਇਆ। ਜਨਵਰੀ ਦੇ ਵਿੱਚ ਵੀ ਉਹਨਾਂ ਦੇ ਉੱਪਰ ਰੇਡ ਕਰਕੇ ਜਾਂਚ ਕੀਤੀ ਗਈ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਉਹਨਾਂ ਦੇ ਉੱਪਰ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਜਦੋਂ ਕਿ ਹਰਿਆਣੇ ਦੇ ਵਿੱਚ ਇਲੈਕਸ਼ਨ ਦਾ ਟਾਈਮ ਆ ਤਾਂ ਈਡੀ ਐਕਟਿਵ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਤੇ ਲਗਾਤਾਰ ਜਿਹੜੀਆਂ ਗ੍ਰਿਫਤਾਰੀਆਂ ਦਿਖਾਈ ਦੇ ਰਹੀਆਂ। ਪਹਿਲਾਂ ਦਿਲਬਾਗ ਸਿੰਘ ਦੀ ਗੱਲ ਕਰੀਏ ਤਾਂ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ, ਭਾਵੇਂ ਕਿ ਇੱਕ ਮਹੀਨੇ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ ਸੀ, ਤਾਂ ਹੁਣ ਕਾਂਗਰਸ ਦੇ ਵਿਧਾਇਕ ਸੁਰਿੰਦਰ ਪਵਾਰ ਨੂੰ ਵੀ ਈਡੀ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ। ਨਵੀਆਂ ਤੇ ਤਾਜ਼ਾ ਅਪਡੇਟ ਦੇ ਲਈ ਬਣੇ ਰਹੋ Rozana Lok Naad TV ਦੇ ਨਾਲ।